ਲੁਧਿਆਣੇ ਸਾਹਨੇਵਾਲ ਨਜ਼ਦੀਕ ਨੈਸ਼ਨਲ ਹਾਈਵੇ ਤੇ ਇੱਕ ਤੇਜ਼ ਰਫ਼ਤਾਰ ਬੇਕਾਬੂ JCB ਨੇ ਪੈਦਲ ਜਾ ਰਹੀ ਮਹਿਲਾ ਨੂੰ ਕੁਚਲ ਦਿੱਤਾ, ਜਿਸ ਨਾਲ ਮਹਿਲਾ ਦੀ ਮੌਕੇ ਤੇ ਮੌਤ ਹੋ ਗਈ। ਇਸ ਦੌਰਾਨ ਜਦੋਂ ਸਥਾਨਕ ਲੋਕਾਂ ਨੇ JCB driver ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਦੂਸਰੇ ਲੋਕਾਂ ਉੱਪਰ JCB ਚੜਾਉਣ ਦੀ ਕੋਸ਼ਿਸ਼ ਕੀਤੀ। ਸਥਾਨਕ ਲੋਕਾਂ ਨੇ JCB driver ਤੇ ਨਸ਼ੇ ਦੇ ਹਾਲਾਤ ਵਿੱਚ ਹੋਣ ਦੇ ਦੋਸ਼ ਲਾਏ ਹਨ। ਉੱਥੇ ਹੀ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਜਾਣਕਾਰੀ ਦਿੰਦੇ ਪੀੜਤ ਦੇ ਪਰਿਵਾਰ ਮੈਂਬਰ ਅਤੇ ਚਸ਼ਮਦੀਦਾਂ ਨੇ ਦੱਸਿਆ ਕਿ ਮਹਿਲਾ ਸਬਜ਼ੀ ਖਰੀਦ ਕੇ ਬਾਜ਼ਾਰ ਤੋਂ ਵਾਪਸ ਆ ਰਹੀ ਸੀ। ਇਸ ਦੌਰਾਨ ਪਿੱਛੋਂ ਆ ਰਹੇ ਤੇਜ਼ ਰਫ਼ਤਾਰ ਬੇਕਾਬੂ JCB ਨੇ ਉਸ ਨੂੰ ਕੁਚਲ ਦਿੱਤਾ, ਜਿਸ ਨਾਲ ਉਸ ਦੀ ਮੌਕੇ ਤੇ ਮੌਤ ਹੋ ਗਈ। ਇਸ ਦੌਰਾਨ ਉਹਨਾਂ ਨੇ ਕਿਹਾ ਕਿ JCB ਦਾ ਡਰਾਈਵਰ ਨਸ਼ੇ ਦੇ ਹਾਲਾਤ ਵਿੱਚ ਸੀ ਅਤੇ ਉਸ ਦੌਰਾਨ ਉਸਨੇ ਕਈ ਹੋਰ ਲੋਕਾਂ ਉੱਪਰ ਵੀ JCB ਚੜਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਪੁਲਿਸ ਕੋਲ ਦੋਸ਼ੀ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਉੱਥੇ ਹੀ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਕਿਹਾ ਕਿ JCB ਨਾਲ ਇਹ ਹਾਦਸਾ ਹੋਇਆ ਅਤੇ ਪਰਿਵਾਰ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ।
हम लोग सब्जी लेके आ रहे थे, JCB आया, एक बार मारा, मैंने खींच लिया, पिछले चक्के से उनको कुचल के चला गया।
ਫੜਿਆ JCB ਵਾਲਾ?
हाँ।
JCB ਵਾਲਾ ਫੜਿਆ ਹੋਇਆ।
कौन लगते थे, क्या लगते थे?
मेरी चाची है।
कहाँ के रहने वाले?
पावा की।
कहाँ से आ रहे
हाँ?
कहाँ से आ रहे थे?
हम लोग इधर से सब्जी लेने आए थे, पावा आज बंद है, सब्जी लेने आए थे। मैं साइड में खड़ी थी, चाची उधर से आ रही थी, आगे चक्के में उनको पैर पे लगा, मैंने उनको साइड किया, दोबारा इन्होंने पिछले चक्कों से मार के चला गया।
कुचल के
जी, हम लोग पैदल, इनको भी मारता है, ये भी साइड हो गया।
हमारे ऊपर भी गाड़ी चढ़ा देना।
उसने नशा किया हुआ था?
हाँ, बहुत ज्यादा, बहुत ज्यादा नशे की। वो छूटना नहीं चाहिए एकदम, उनको फांसी होना चाहिए एकदम, नहीं तो ये पुलिस सब पुलिस नाम पे धब्बे हैं, इनको फांसी होना चाहिए।
मुकेश भाई लेके आया
आज बेगुनाह का आज मौत हुआ है।
शेख रकीबुल। अब ये दोनों साथ उधर से आ रहा था, ठीक है, इसने एक गाड़ी चढ़ा के भाग रहा था, अपने दोनों ये चिक्के मार रहा था, ये कौन है आप इनका?
हाँ,
ये चिक्के मार रहा था, बोला पकड़ो उनको। हम दोनों भाई उनको पकड़ने गए, अपने ऊपर भी गड्डी चढ़ा देता वो।
ਕੋਸ਼ਿਸ਼ ਪੂਰੀ ਕੀਤੀ ਹੈ।
फिर अपा दोनों भाई उसके गड्डी ऊपर चढ़ के खींच के लेके आया जी।
ਉਹਨਾਂ ਦੀ ਡੈਥ ਹੋ ਗਈ?
ਹਾਂਜੀ, on the spot, on the
हाँ, मौके डेट हो गया।
ਕੀ ਮੰਗ ਕਰਦੇ ਹੋ ਹੁਣ ਤੁਸੀਂ?
मांग ये करते हैं जी,
ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ।
ਮਿਲਣਾ ਚਾਹੀਦਾ ਬਸ।
ਮੁਕੇਸ਼ ਵਾਲਮੀਕੀ, ਭਾਰਤੀ ਵਾਲਮੀਕੀ ਧਰਮ ਸਮਾਜ ਤੋਂ ਸੰਨੇਵਾਲ ਸ਼ਹਿਰੀ ਪ੍ਰਧਾਨ ਹਾਂ।
ਕੀ ਮਾਮਲਾ ਕੀ?
ਮਾਮਲਾ ਐ ਹੋਇਆ ਸੀਗਾ, ਆਪਾਂ ਉਧਰੋਂ ਆਉਂਦੇ ਸੀਗੇ, ਮੈਂ ਤੇ ਮੁੰਡਾ ਨਾਲ ਸੀਗਾ। ਕ੍ਰੇਨ ਡਰਾਈਵਰ ਨੇ ਪਹਿਲਾਂ ਉਹਦੇ ਫੈੜ ਮਾਰੀ ਆ। ਉਹ ਜਦੋਂ ਉਹਨੂੰ ਉਹ ਨਿਕਲਣ ਦੀ ਕੋਸ਼ਿਸ਼ ਕਰਦੀ ਸੀਗਾ ਤਾਂ ਉਹਨੇ ਮਤਲਬ ਨਿਕਲਣ ਨਹੀਂ ਦਿੱਤਾ, ਉਹਦੇ ਉੱਤੇ ਨੂੰ ਚੜਾਤੀ।
ਕੀ ਉਹਦਾ ਨਸ਼ਾ ਕੀਤਾ ਹੈ?
ਉਹਨੇ ਨਸ਼ਾ ਕੀਤਾ ਹੋਇਆ ਸੀ, ਬੇਸ਼ੁਮਾਰ ਨਸ਼ਾ ਕੀਤਾ ਹੋਇਆ ਸੀ।
ਜਗ੍ਹਾ ਕਿਹੜੀ ਪੈਂਦੀ ਹੈ ਭਾਜੀ ਜਿੱਥੇ ਐਕਸੀਡੈਂਟ ਹੋਇਆ?
ਇਹ ਕਾਂਗੜ ਪਿੰਡ ਪੈਂਦਾ, ਠੀਕ ਹੈ ਜੀ, ਮੇਨ ਰੋਡ ਤੇ, ਦਿੱਲੀ ਰੋਡ ਤੇ।
ਠੀਕ ਹੈ ਜੀ। ਨਾਲ ਦੇ ਨਾਲ ਹੀ ਅਸੀਂ ਉਹਨੂੰ ਭੱਜ ਕੇ ਜਦੋਂ ਫੜਨ ਲੱਗੇ ਤਾਂ ਉਹ ਸਾਡੇ ਉੱਤੇ ਨੂੰ ਵੀ ਕ੍ਰੇਨ ਨੂੰ ਚਲਾਉਣ ਲੱਗਿਆ ਸੀਗਾ। ਕੋਸ਼ਿਸ਼ ਕੀਤੀ ਆ ਉਹਨੇ ਪੂਰੀ, ਪਰ ਆਪਾਂ ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਅੰਦਰ ਵੜ ਕੇ ਉਹਨੂੰ ਬਾਹਰ ਕੱਢਿਆ। ਬਾਹਰ ਕੱਢ ਕੇ ਮੈਂ ਕਿਹਾ, ਤੂੰ ਦੇਖ ਤਾਂ ਲੈ ਤੂੰ ਕੀ ਕੀਤਾ। ਉਹ ਕਹਿੰਦਾ, ਮੈਂ ਕੁਝ ਕੀਤਾ ਹੀ ਨਹੀਂਗਾ। ਇਹ ਉਹਦੀ ਵਰਡਿੰਗ ਸੀ। ਜਦੋਂ ਉਹਨੇ ਦੇਖਿਆ ਤਾਂ ਉਹ ਸ਼ੌਕ ਹੋ ਗਿਆ।
ਜੀ, ਹੁਣ ਉਹ ਬੰਦਾ ਫੜ ਲਿਆ ਪੁਲਿਸ?
ਹਾਂਜੀ, ਉਹ ਪੁਲਿਸ ਦੇ ਹਵਾਲੇ ਕਰਾਤਾ ਸੀ। ਠੀਕ ਹੈ ਜੀ। ਮੈਂ ਇਹੀ ਕਹਿਣਾ ਪ੍ਰਸ਼ਾਸਨ ਨੂੰ ਕਿ ਜਿੰਨੀ ਵੀ ਇਹਨਾਂ ਦੇ ਪਰਿਵਾਰ ਦੀ ਮਦਦ ਹੋ ਸਕੇ ਉਨੀ ਕਰਨੀ ਚਾਹੀਦੀ ਆ।
ਗੱਡੀ ਦੀ ਚਾਬੀ ਵੀ ਉਹ?
ਸਭ, ਹਾਂ, ਉਹ ਆਪਾਂ ਨੇ ਕਰਾਤਾ। ਠੀਕ ਹੈ ਜੀ, ਜਿੰਨਾ ਕੁ ਸੀਗਾ ਆਪਾਂ ਨੇ ਕਰਾਤਾ।
ਇੱਕ JCB ਨੇ ਕੋਈ ਐਕਸੀਡੈਂਟ ਕੀਤਾ, ਸੋ ਉਹਦੇ ਵਾਰਸ ਨੂੰ ਲੈ ਕੇ ਗਏ ਸਿਵਲ ਹਸਪੀਟਲ ਤੇ ਸਾਨੂੰ ਉਹ ਜੋ ਦੀ ਵਾਰਸਾਂ ਦੇ ਬਿਆਨਾਂ ਤੇ ਕਾਰਵਾਈ ਕਰਦੇ ਹਾਂ।
ਕਿਹੜੀ ਜਗ੍ਹਾ ਹੋਇਆ ਸਰ ਐਕਸੀਡੈਂਟ?
ਇਹ ਹੈਗਾ ਕਿਹੜਾ, ਇਹ ਪਵਾਗੜ੍ਹ ਰੋਡ ਆ, ਪਵਾਗੜ੍ਹ ਰੋਡ। ਬਾਕੀ ਕੋਈ ਨਹੀਂ, ਅਸੀਂ ਜੋ ਵੀ ਬਿਆਨ ਲਿਖਾਣਗੇ ਉਹ ਤੁਹਾਨੂੰ ਅਸੀਂ ਬਾਅਦ ਵਿੱਚ ਜੋ ਵੀ ਤਫਤੀਸ਼ ਸਾਹਮਣੇ ਕਾਰਵਾਈ ਕਰਾਂਗੇ। ਹਾਂਜੀ, ਨਹੀਂ, ਅਜੇ ਅਸੀਂ ਤਫਤੀਸ਼ ਕਰ ਰਹੇ ਹਾਂ, ਤੁਹਾਨੂੰ ਉਹਦਾ ਬਿਆਨ ਲਿਖਾਂਗੇ ਪਹਿਲਾਂ, ਫਿਰ ਕਾਰਵਾਈ ਕਰਾਂਗੇ। ਨਹੀਂ, ਅਸੀਂ ਅਜੇ ਇਹਦੇ ਬਾਰੇ ਕੁਛ ਨਹੀਂ ਦੱਸਿਆ। ਮੈਂ ਤਾਂ ਕਿਹਾ, ਮੈਂ ਤਾਂ ਜਸਟ ਆਇਆ ਹੀ ਹਾਂ ਤੇ ਬਸ ਇੰਨਾ ਹੀ ਕਹਿ ਸਕਦਾ ਮੈਂ ਤੁਹਾਨੂੰ।
ਕਿਹੜੀ ਚੌਂਕੀ ਜਾਂ ਕਿਹੜੇ ਥਾਣੇ?
ਥਾਣਾ ਸਾਹਨੇਵਾਲ ਦਾ ਏਰੀਆ।
ਸ਼ੁਭ ਨਾਮ ਸਰ?
ASI Gurvinder Singh.